ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਮਜ਼ੇ 'ਚ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਇਹ ਜਿਹੜਾ ਲਫ਼ਜ਼ ਹੈਗਾ ਨਾ ਚੜ੍ਹਦੀ ਕਲਾ, ਇਹ ਇੱਕੋ ਬੰਦਾ ਬੋਲਿਆ ਕਰੇ, ਇਹ ਦੋ ਲਫ਼ਜ਼ ਨਹੀਂ ਹੈ, ਇਹ ਇੱਕ ਹੀ ਲਫ਼ਜ਼ ਹੈ, ਚੜ੍ਹਦੀ ਕਲਾ। ਇਹ ਤੁਸੀਂ ਕਹਿ ਦਿੰਦੇ ਨਾ ਚੜ੍ਹਦੀ, ਅੱਗੋਂ ਕਲਾ ਅਸੀਂ ਕਹਿ ਦਿੰਦੇ ਆ ਨਹੀਂ, ਜਾਂ ਚੜ੍ਹਦੀ ਕਲਾ ਹੀ ਅਸੀਂ ਕਹੀਏ ਜਾਂ ਚੜ੍ਹਦੀ ਕਲਾ। ਇਹ ਉਸ ਦਿਨ ਅਸੀਂ ਵੀਡੀਓ ਬਣਾ ਰਹੇ ਸੀ ਉਧਰ ਮੈਂ ਫੈਜ਼ਾਨ ਵੀਰੇ ਦੇ ਨਾਲ, ਤੇ ਉਹਨਾਂ ਨੇ ਵਿੱਚ ਸਾਰਿਆਂ ਨੇ ਇਹੀ ਕਮੈਂਟ ਕੀਤਾ ਸੀ ਕਿ ਵੀਰੇ ਇਹ ਇੱਕ ਲਫ਼ਜ਼ ਹੈ।
ਇੱਕ ਹੀ ਲਫ਼ਜ਼।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਕੱਠੇ ਬੋਲਿਆ ਕਰੋ।
ਇਕੱਠਾ ਬੋਲਿਆ ਕਰੋ। ਇੱਕੋ ਹੀ ਬੰਦਾ।
ਰੱਬ ਸਾਰਿਆਂ ਨੂੰ ਚੜ੍ਹਦੀ
ਤੇ ਕੀ ਵੇਖਣ ਜਾ ਰਹੇ ਹਾਂ ਅੱਜ ਆਪਾਂ?
ਤੇ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਪੰਜਾਬ 'ਚ ਸਿਰਫ ਇੱਕ ਹੀ ਨਾਮ ਜਿਹੜਾ ਹੈ ਉਹ ਅੱਜ ਕੱਲ੍ਹ ਹੈ ਰਾਜਵੀਰ।
ਅੱਜ ਕੱਲ੍ਹ ਸਿਰਫ ਉਹੀ ਆ ਰਿਹਾ, ਦੁਆਵਾਂ ਚੱਲ ਰਹੀਆਂ ਨੇ Rajvir Jawanda ਵਾਸਤੇ।
ਉਧਰ ਵਾਲੀ ਸਾਈਡ ਤੇ ਵੀ ਤੇ ਇੱਧਰ ਵੀ।
ਅਸੀਂ ਜਿੰਨੀਆਂ ਵੀ ਵੀਡੀਓ ਬਣਾ ਰਹੇ ਹਾਂ ਨਾ, ਹਰ ਵੀਡੀਓ ਦੇ ਵਿੱਚ ਹਰ ਟਾਈਮ ਅਸੀਂ ਇਹੀ ਦੁਆ ਕਰਦੇ ਹਾਂ ਕਿ ਰਾਜਵੀਰ ਵੀਰੇ ਨੂੰ ਜਲਦੀ ਤੋਂ ਜਲਦੀ ਸਿਹਤ ਮਿਲੇ, ਤੰਦਰੁਸਤੀ ਵਾਲੀ ਜ਼ਿੰਦਗੀ ਮਿਲੇ, ਕਿਉਂਕਿ ਸਾਡਾ ਕਿਸੇ ਟਾਈਮ ਵੀ ਬੋਲਿਆ ਹੋਇਆ ਕੋਈ ਵੀ ਲਫ਼ਜ਼ ਕਿਸੇ ਟਾਈਮ ਵੀ ਕਬੂਲ ਹੋ ਸਕਦਾ ਹੈ। ਰੱਬ ਤਾਂ ਤੁਹਾਨੂੰ ਪਤਾ ਨਾ ਕਿ ਇਨਸਾਨ ਦੀ ਸ਼ਾਹ ਰਗ ਤੋਂ ਵੀ ਜ਼ਿਆਦਾ ਨਜ਼ਦੀਕ ਹੈ।
ਦੇਖੋ, ਪਤਾ ਨਹੀਂ ਸਾਰੇ ਜਣੇ ਦੁਆਵਾਂ ਕਰਨ, ਪਤਾ ਨਹੀਂ ਕਿਹਦੀ ਸੁਣੀ ਜਾਣੀ ਹੈ, ਕਿਦੋਂ ਸੁਣੀ ਜਾਣੀ ਹੈ।
ਬਿਲਕੁਲ, ਬਿਲਕੁਲ।
ਤੇ ਸਭ ਤੋਂ ਪਹਿਲੇ ਇਹੀ ਅਰਦਾਸ ਹੈ ਕਿ ਸਾਰੇ ਜਿਹੜੇ ਨੇ ਹੱਥ ਜੋੜ ਕੇ ਇਹਨਾਂ ਲਈ ਦੁਆ ਕਰਨ ਕਿ ਉਹ
ਅੱਛਾ, ਇਹ ਵੀਡੀਓ ਜਿਹੜੀ ਹੈ, ਇਹ ਹੈ Hans Raj Hans ਦੀ।
ਹਾਂਜੀ, ਉਹਨਾਂ ਦਾ
ਇਹ ਇਹਨਾਂ ਦਾ ਪਤਾ ਲੈਣ ਆਏ ਹੋਏ ਨੇ।
Hans Raj Hans ਸਾਹਿਬ ਉਧਰ ਆਏ ਨੇ, ਹਸਪੀਟਲ।
ਹਸਪੀਟਲ ਆਏ ਨੇ ਪਤਾ ਲੈਣ ਉਹਨਾਂ ਦਾ।
ਤੇ ਇਹਨਾਂ ਦੀ ਸ਼ਾਇਦ ਫੈਮਿਲੀ ਨੂੰ ਮਿਲ ਕੇ ਆਏ ਨੇ Rajvir Jawanda ਜੀ।
ਅੱਛਾ, ਉਹ ਦੱਸਣਗੇ ਕਿ ਕੀ ਸੂਰਤ ਹਾਲ ਹੈ।
ਕਰੰਟ ਉਹਨਾਂ ਦੀ
ਕਰੰਟ ਅਪਡੇਟ ਦੱਸਣਗੇ ਉਹਨਾਂ ਦੀ।
ਸਹੀ ਹੋ ਗਿਆ।
ਸਿੰਗਰ Rajvir Jawanda ਨੂੰ ਲੈ ਕੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਦੁਆਵਾਂ ਕੀਤੀਆਂ। ਬੜੀ ਦੁੱਖ ਦੀ ਘੜੀ ਹੈ। ਗੱਲਬਾਤ ਕਰ ਲੈਂਦੇ ਹਾਂ। Hans Raj Hans ਜੀ ਪਹੁੰਚੇ ਨੇ ਇੱਧਰ ਫੋਰਟਿਸ ਹਸਪਤਾਲ ਦੇ ਵਿੱਚ। ਸਰ, ਤੁਸੀਂ ਪਰਿਵਾਰ ਨੂੰ ਮਿਲ ਕੇ ਆਏ ਹੋ, Rajvir Jawanda ਤੁਸੀਂ ਦੇਖਿਆ ਕਿ ਮਤਲਬ ਬੜੀ ਦੁੱਖ ਦੀ ਘੜੀ ਹੈ ਪੰਜਾਬੀ ਇੰਡਸਟਰੀ।
ਹਾਂਜੀ, ਸਾਰਾ ਜਹਾਨ ਅਰਦਾਸ ਕਰਦਾ, ਮੈਂ ਵੀ ਗਰੀਬ ਅਰਦਾਸ ਕਰਦਾ ਮਾਲਕ ਦੇ ਅੱਗੇ ਕਿ ਮਾਂ ਦੀ ਝੋਲੀ 'ਚ ਖੈਰ ਪਾ ਦੇ। ਉਹਨਾਂ ਦੇ ਮਾਤਾ ਜੀ ਕੋਲ ਬੈਠੇ ਰਹੇ, ਕੰਵਰ ਸਾਹਿਬ ਮਿਲੇ, ਕੰਵਰ ਗਰੇਵਾਲ ਸਾਹਿਬ, ਹੋਰ ਆਰਟਿਸਟ ਬਿੱਲਾ ਜੀ, ਸਾਰੇ ਬੜੇ ਪਿਆਰੇ ਬੰਦੇ ਆ। ਮੇਰਾ ਬੇਟਾ ਯੁਵਰਾਜ, ਅਸੀਂ ਇਹ ਸਾਰੇ, ਇਹ ਤੇ ਸਾਰੇ ਇਕੱਠੇ ਸੀ, ਪਰ ਮੈਨੂੰ ਚੈਨ ਨਹੀਂ ਸੀ ਆ ਰਿਹਾ, ਮੈਂ ਵੇਖਣਾ ਚਾਹੁੰਦਾ ਸੀ। ਫਿਰ ਮਾਤਾ ਜੀ ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਜਾਣਾ? ਮੈਂ ਕਿਹਾ ਯਾਰ ਮੈਂ, ਕਹਿੰਦੇ ਤੁਹਾਡਾ ਦਿਲ ਕਰਦਾ ਹੋਣਾ ਰਾਜਵੀਰ ਨੂੰ ਵੇਖਣ ਨੂੰ। ਮੈਂ ਕਿਹਾ ਹਾਂ ਯਾਰ, ਮੈਂ ਕਹਿੰਦਾ ਨਹੀਂ ਸੀ, ਪਤਾ ਨਹੀਂ ਕੀ ਹਾਲਤ ਹੈ, ਕੀ ਸੱਚੀ। ਪਰ ਫਿਰ ਮੈਨੂੰ ਅਭਿਜੀਤ ਜੀ ਵੀ, ਫੋਰਟਿਸ ਦਾ ਵੀ ਮੈਂ thanks ਕਰਦਾ, ਮੈਨੂੰ ਉੱਪਰ ਲੈ ਗਏ ਉਹਨਾਂ ਦੇ ਜਿੱਥੇ ਉਹ ਐਡਮਿਟ। ਕੁਛ ਮਿੰਟ ਮੈਂ ਚੰਦ ਮਿੰਟ ਨਿਹਾਰਿਆ ਉਹਨਾਂ ਨੂੰ, ਦੇਖਿਆ, ਪ੍ਰੇ ਵੀ ਕੀਤੀ ਰੱਬ ਅੱਗੇ ਕਿ ਮਾਂ ਦੀ ਝੋਲੀ 'ਚ ਖੈਰ ਪਾ ਦੇ, ਭੈਣਾਂ ਦੇ ਵੀਰੇ ਨੂੰ ਵਾਪਸ ਭੇਜ ਦੇ, ਉਹ ਬੇਟੀ ਜਿਹੜੀ ਉਹਦੇ ਨਾਲ ਪਰਣਾਈ ਆ, ਵਿਆਹੀ ਆ, ਉਹਦੀ ਝੋਲੀ 'ਚ ਵੀ ਖੈਰ ਪਾ ਦੇ, ਉਹਦੇ ਬੱਚਿਆਂ ਤੇ ਤਰਸ ਕਰ। ਬਾਕੀ ਉਹਦੇ ਫੈਨ ਤਾਂ ਬਹੁਤ ਹੈ, ਦੋਸਤ ਬਹੁਤ ਹੈ, ਤੇ ਮੈਂ ਤਾਂ ਕਹਿੰਦਾ ਰੱਬਾ ਥੋੜ੍ਹੀ ਥੋੜ੍ਹੀ ਉਮਰ ਸਾਡੀ ਲੈ ਲਾ, ਇਹਨੂੰ ਜਿੰਦਾ ਕਰ ਦੇ, ਇਹਨੂੰ ਜਲਦੀ ਜਲਦੀ ਠੀਕ ਕਰ ਦੇ।
ਜਸਵਿੰਦਰ ਭੱਲਾ ਸਾਹਿਬ ਦਾ ਚਲੇ ਜਾਣਾ, ਉਸ ਤੋਂ ਬਾਅਦ ਚਰਨਜੀਤ ਆਹੂਜਾ ਸਾਹਿਬ ਦਾ ਚਲੇ ਜਾਣਾ, ਖਾਨ ਸਾਹਿਬ ਦੀ ਮਦਰ ਦਾ।
ਹਾਂਜੀ। ਹਾਂ, ਖਾਨ ਸਾਹਿਬ ਦੀ ਉਹ ਮਦਰ।
ਦੁੱਖ ਦੀ ਘੜੀ ਸੀਗੀ, ਫਿਰ
ਜਸਵਿੰਦਰ ਭੱਲਾ।
ਹਾਂਜੀ, ਹਾਂਜੀ, ਬਸ ਇਹ ਭਾਰੀ ਆ ਕੋਈ। ਪਹਿਲਾਂ ਤੇ ਰਾਜਵੀਰ ਠੀਕ ਹੋਵੇ ਤੇ ਸ਼ੁਕਰਾਨੇ ਦਾ ਕਰੀਏ ਅਖੰਡ ਪਾਠ। ਫਿਰ ਮੈਂ ਅੱਗੇ ਇੱਥੇ ਅਰਜ਼ ਕਰ ਰਿਹਾ ਸੀ, ਮੈਂ ਕਿਹਾ ਕੋਈ ਡੰਗਰ ਡੁੰਗਰ ਵੀ ਢਿੱਲੇ ਹੋ ਜਾਣ ਤੇ ਪਿੰਡਾਂ 'ਚ ਉਗਰਾਹੀ ਕਰਕੇ ਤੇ ਫਿਰ ਪਾਠ ਕਰਾਉਂਦੇ ਹੁੰਦੇ ਸੀ, ਅਖੰਡ ਪਾਠ। ਤੇ ਯਾਰ ਕੁਛ ਇਹੋ ਜਿਹਾ ਸਾਰੇ ਹੀ ਸਿੰਗਰ ਰਲ ਕੇ ਇੱਕ ਜਗ੍ਹਾ ਕਿਸੇ ਗੁਰੂ ਘਰ ਆਪਾਂ ਕਿਉਂ ਨਾ ਪਾਠ ਕਰਾਈਏ, ਅਖੰਡ ਪਾਠ ਰਖਾਈਏ, ਕਰਾਈਏ ਔਰ ਮਾਲਕ ਤੋਂ ਮਾਫੀ ਮੰਗੀਏ, ਕੋਈ ਦਾਨ ਪੁੰਨ ਕਰੀਏ, ਕੋਈ ਸਦਕਾ ਦਈਏ, ਕੋਈ ਮਾਫੀ ਮੰਗੀਏ ਕਿ ਪਤਾ ਨਹੀਂ ਕਿਉਂ ਕੋਈ ਨਜ਼ਰ ਲੱਗ ਗਈ ਹੈ। ਇੱਕ ਇੱਕ ਕਰਕੇ ਨਾ ਕੋਈ ਚੱਜ ਦੀ ਖਬਰ ਆ ਹੀ ਨਹੀਂ ਰਹੀ। ਬਹੁਤ ਸ਼ੁਕਰੀਆ।
ਆਖਰੀ ਸਵਾਲ ਹੈ ਮੇਰਾ, ਲੋਕੀ ਸੋਸ਼ਲ ਮੀਡੀਆ ਤੇ ਕਹਿ ਰਹੇ ਕਿ ਅਗਰ ਸਾਡੇ ਅੰਗ ਦੀ ਰਾਜਵੀਰ ਨੂੰ ਜ਼ਰੂਰਤ ਹੈ, ਲੋਕੀ ਕਹਿ ਰਹੇ ਕਿ ਸਾਡੇ ਅੰਗ ਤੱਕ ਅਸੀਂ ਰਾਜਵੀਰ ਨੂੰ ਦੇਣ ਨੂੰ ਤਿਆਰ ਹਾਂ।
ਮੈਂ ਕਿਹਾ ਜੀ ਲੋਕੀ ਤੇ ਇੰਨੇ ਆਸ਼ਿਕ ਆ ਕਿ ਸਾਰੀ ਇੱਦਾਂ ਲੱਗਦਾ ਸਾਰੀ ਦੁਨੀਆ ਦੇ ਮਾਪੇ ਆਪਣਾ ਬੇਟਾ ਸਮਝ ਕੇ, ਭੈਣਾਂ ਆਪਣਾ ਵੀਰਾ ਸਮਝ ਕੇ, ਬੱਚੇ, ਮੇਰਾ ਪੋਤਰਾ ਰਿਦਾਨ, ਉਹ ਇਹਨੂੰ ਰੋਜ਼ ਪੁੱਛਦੇ ਯੁਵਰਾਜ ਜੀ ਨੂੰ, "आपके दोस्त कैसे हैं?" ਹਿੰਦੀ ਬੋਲਦਾ ਕਦੀ ਕਦੀ, ਅੱਜ ਕੱਲ੍ਹ ਹੈ ਨਾ ਰਿਵਾਜ। ਤੇ ਉਹ ਮਤਲਬ ਬੱਚੇ, ਬੇਟੀਆਂ, ਮਾਂ ਪਿਓ, ਸਾਡੇ ਵਰਗੇ ਜਿਹੜੇ ਬਹੁਤ ਰੱਬ 'ਚ ਯਕੀਨ ਕਰਦੇ ਆ, ਸਭ ਲੋਕ ਉਹਨਾਂ ਲਈ ਦੁਆਵਾਂ ਕਰ ਰਹੇ ਆ।
ਇਸੇ ਤਰ੍ਹਾਂ।
ਫੋਰਟਿਸ ਹਸਪਤਾਲ ਦੇ ਵਿੱਚ ਵੀ ਲਗਾਤਾਰ ਕਲਾਕਾਰ ਪਹੁੰਚ ਰਹੇ ਨੇ, ਚਾਹੁਣ ਵਾਲੇ ਪਹੁੰਚ ਰਹੇ ਨੇ ਕਿ ਸਿਰਫ ਇਹ ਜਾਣਨ ਦੇ ਲਈ ਕਿ Rajvir Jawanda ਹੁਣ ਕਿਵੇਂ ਨੇ। ਦਲਵਿੰਦਰ ਦਿਆਲਪੁਰ ਜੀ ਸਾਡੇ ਨਾਲ ਨੇ ਜਲੰਧਰ ਤੋਂ, ਗੱਲਬਾਤ ਕਰ ਲੈਂਦੇ ਹਾਂ। ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚੇ ਹੋ, ਪਰਿਵਾਰ ਨੂੰ ਮਿਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਸਤਿਕਾਰਯੋਗ ਮਾਤਾ ਜੀ ਨੂੰ ਮਿਲੇ, ਵੀਰ ਕਨਵਰ ਗਰੇਵਾਲ, ਰੇਸ਼ਮ ਸਿੰਘ ਅਨਮੋਲ ਤੇ ਉਹਦਾ ਪਰਸਨਲ ਜਿਹੜਾ ਸੈਕਟਰੀ ਹੈ, ਭਰਾ ਉਹਨਾਂ ਦਾ ਮੈਨੇਜਰ ਵੀ, ਜਿਹੜਾ ਉਦਣ ਪੰਜਾਂ ਦੇ ਵਿੱਚ ਉਹ ਵੀ ਸੀਗਾ ਮੋਟਰਸਾਈਕਲ ਤੇ, ਭਗਵੰਤ ਸਿੰਘ, ਉਹਨੂੰ ਮਿਲ ਕੇ ਆਏ ਆ। ਤੇ ਤੁਹਾਡੇ ਮਾਧਿਅਮ ਦੇ ਰਾਹੀਂ ਕਿ ICU ਚ ਸਾਡਾ ਜਾਣਾ, ਅਸੀਂ ਨਹੀਂ ਚਾਹੁੰਦੇ ਕੋਈ ਇਨਫੈਕਸ਼ਨ ਹੋਵੇ, ਕਿਉਂਕਿ ਅਸੀਂ ਸਾਡੀ ਜੁੱਤੀ ਪਾਈ ਹੈ ਜਾਂ ਸਮਥਿੰਗ, ਅਸੀਂ ਸਾਡੇ ਹੱਥਾਂ ਨੂੰ, ਅੱਖਾਂ ਤੋਂ ਇਨਫੈਕਸ਼ਨ ਹੋਵੇ। ਮੇਰੇ ਨਾਲ ਸਤਿਕਾਰਯੋਗ ਮੇਰੇ ਪ੍ਰਮੋਟਰ ਰਣਧੀਰ ਧੀਰਾ ਸਾਹਿਬ, ਉਹ ਵੀ ਨਾਲ ਨੇ ਮੇਰੇ। ਬਟ ਪੂਰਾ ਪੰਜਾਬ ਨਹੀਂ, ਪੂਰਾ ਵਰਲਡ ਆਹ ਨਰਾਤੇ ਲੰਘ ਕੇ ਗਏ ਨਾ, ਕੰਜਕਾਂ ਨੇ, ਦੇਵੀਆਂ ਨੇ ਦੁਆਵਾਂ ਕੀਤੀਆਂ ਜਗਰਾਤਿਆਂ ਦੇ ਵਿੱਚ ਕਿ ਭਾਵੇਂ ਉਹ ਰਾਜਵੀਰ ਜਵੰਦੇ ਨੂੰ ਨਹੀਂ ਮਿਲੇ, ਪਰ ਉਹ ਉਹਨਾਂ ਦਾ ਹਸਮੁਖ ਚਿਹਰਾ ਜਿਹੜਾ ਤੁਹਾਡੇ ਸਕਰੀਨ ਦੇ ਉੱਤੇ ਆਉਂਦਾ ਜਾਂ ਉਹ 'ਚ ਫੱਬਤ, ਸੋਹਣਾ ਸੁਨੱਖਾ ਗੱਭਰੂ, ਲਚਕੀਲਾਪਨ ਹੈ ਤੇ ਚਿਹਰੇ ਤੇ ਭੋਲਾਪਨ ਉਹ ਆਉਂਦਾ ਹੈ ਕਿ ਵੱਡੀ ਗੱਲ ਹੈ ਕਿ ਜੇਕਰ ਲਾਚਾ ਕੁੜਤਾ ਉਹ ਲਾਉਂਦਾ ਸੀ ਨਾ, ਗੁਰਦਾਸ ਮਾਨ ਸਾਹਿਬ ਤੋਂ ਬਾਅਦ ਜੇ ਕੋਈ ਕਿਸੇ ਨੂੰ ਬਹੁਤ ਵਧੀਆ ਜੱਚਦਾ ਸੀ ਤੇ ਉਹ Rajvir Jawanda ਨੂੰ ਜੱਚਦਾ ਸੀ। ਸੱਚੇ ਪਾਤਸ਼ਾਹ ਅਕਾਲ ਪੁਰਖ ਕਰੇ ਕਿ, ਕਿਉਂ ਧੀਰੇ ਭਾਜੀ, ਕਿ ਉਹ ਜਲਦੀ ਜਲਦੀ ਉਹ ਠੀਕ ਹੋਣ ਤੇ ਸਾਡੇ ਵਿੱਚ ਫੇਰ ਦੁਬਾਰਾ ਅਸੀਂ ਜਲੰਧਰ ਦੇ, ਕਪੂਰਥਲੇ ਦੇ, ਹੁਸ਼ਿਆਰਪੁਰ ਦੇ, ਅੰਮ੍ਰਿਤਸਰ ਦੇ ਮੇਲੇ ਜਿੱਦਾਂ ਲੱਗਦੇ ਨੇ, ਅਸੀਂ ਇੱਕ ਦੂਜੇ ਨੂੰ ਮਿਲੀਏ, ਹੈਲੋ ਹਾਏ ਕਰੀਏ, ਕਿਉਂਕਿ ਯਾਰਾਂ ਦਾ ਯਾਰ ਹੈ। ਸੱਚੇ ਪਾਤਸ਼ਾਹ ਮਿਹਰ ਕਰੂਗਾ, ਅਰਦਾਸਾਂ ਚੱਲਦੀਆਂ ਨੇ ਤੇ ਬਾਕੀ ਡਾਕਟਰ ਵੱਡਾ ਰੱਬ ਹੈ, ਡਾਕਟਰ ਦੇ ਨਾਲ ਅਸੀਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਵਾਹਿਗੁਰੂ ਅੱਗੇ ਅਰਦਾਸ ਹੈ ਜੀ ਕਿ ਇੰਨਾ ਵਧੀਆ ਆਰਟਿਸਟ, ਆਰਟਿਸਟ ਬਣਨਾ ਬਹੁਤ ਔਖਾ ਵਾ, ਤੇ ਜਦੋਂ ਆਰਟਿਸਟ ਬਣਦਾ ਵਾ ਤੇ ਜਦੋਂ ਇਸ ਤਰ੍ਹਾਂ ਆਰਟਿਸਟ ਨਾਲ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਬੜਾ ਦੁੱਖ ਹੁੰਦਾ ਵਾ। ਕਿੰਨੀਆਂ ਘਾਲਤਾਂ ਘੱਲਣੀਆਂ ਪੈਂਦੀਆਂ ਵਾ ਆਰਟਿਸਟ ਬਣਨ ਲਈ, ਤੇ ਇੱਕਦਮ ਐਕਸੀਡੈਂਟ ਹੋ ਕੇ ਅੱਜ ਬੈੱਡ ਤੇ ਪਿਆ ਵਾ।
ਭਾਜੀ, ਦੁਆਵਾਂ ਅਰਦਾਸਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਔਰ ਇੰਡਸਟਰੀ ਦੇ ਲੋਕ ਵੀ ਕਾਫੀ ਇੱਧਰ ਪਹੁੰਚ ਰਹੇ ਨੇ। ਹੁਣ Hans Raj Hans ਆਏ ਸੀਗੇ ਉਸ ਵੇਲੇ। ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹੁਣ ਗੁਰਦਾਸ ਮਾਨ ਸਾਹਿਬ ਵੀ ਆ ਰਹੇ ਨੇ, ਕਿਉਂਕਿ ਅੱਜ ਬਹੁਤ ਵੱਡਾ ਸੰਗੀਤ ਸਮਰਾਟ ਜਨਾਬ ਚਰਨਜੀਤ ਹੁਜਾ ਸਾਹਿਬ ਜੀ ਦਾ ਵੀ ਅੱਜ ਅੰਤਿਮ ਅਰਦਾਸ ਸੀਗੀ, ਰਸਮ ਪਗੜੀ ਸੀਗੀ, ਤੇ ਹੌਲੀ ਹੌਲੀ ਸਾਰੇ ਆਉਣਗੇ। ਪਿਆਰ ਹੈ, ਮੁਹੱਬਤ ਹੈ। ਤੇ ਜਿਹੜਾ ਤੁਹਾਡਾ ਮੀਡੀਆ ਨਾ, ਇਹ ਪਿਆਰ ਪਾ ਦਿੰਦਾ, ਮੁਹੱਬਤ ਪਾ ਦਿੰਦਾ। ਅਸੀਂ ਰੋਜ਼ ਹੀ ਅਪਡੇਟ ਮੈਡੀਕਲ ਰਿਪੋਰਟ ਫੋਰਟਿਸ ਦੀ ਉੱਥੇ ਦੇਖਦੇ, ਸਾਡਾ ਦਿਲ ਕਰਦਾ ਸੀ ਉੱਥੇ ਜਾਈਏ ਯਾਰ, ਫੋਰਟਿਸ 'ਚ ਜਾ ਕੇ ਆਈਏ ਤੇ ਪਤਾ ਕਰੀਏ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਤੰਦਰੁਸਤੀ ਬਖਸ਼ੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਫੋਰਟਿਸ ਹਸਪਤਾਲ ਤੋਂ। Rajvir Jawanda ਦੀ ਸਿਹਤ ਜਿਹੜੀ ਹੈਗੀ ਆ ਹੁਣ ਵੀ ਕ੍ਰਿਟੀਕਲ ਬਣੀ ਹੋਈ ਹੈ। ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ।
ਅੱਛਾ, ਦੇਖਿਆ ਜਾਵੇ ਨਾ ਤੇ ਇਹਦੇ ਵਿੱਚ ਨਾ ਇੱਕ ਬਹੁਤ ਵੱਡਾ ਰੋਲ ਜਿਹੜਾ ਨਾ ਉਹ ਮੀਡੀਆ ਵੀ ਅਦਾ ਕਰ ਰਿਹਾ।
ਇਸੇ ਤਰ੍ਹਾਂ ਹੀ ਹੈ।
ਮੀਡੀਆ ਹੈ ਕਿ ਹਰ ਸਿੰਗਰ ਜਾਂ ਕੋਈ ਆ ਰਿਹਾ ਜਾਂ ਕੋਈ ਵੀ ਉਹਨਾਂ ਦਾ ਰਿਸ਼ਤੇਦਾਰ ਆ ਰਿਹਾ, ਕੋਈ ਵੀ ਮਿਲੇ, ਪਿੰਡ ਤੋਂ ਹੀ ਕੋਈ ਬੰਦਾ ਮਿਲਣ ਆ ਰਿਹਾ ਨਾ, ਐਕਟਰ ਹੋ ਗਿਆ, ਸਿੰਗਰ ਹੋ ਗਿਆ, ਪਿੰਡ ਦਾ ਬੰਦਾ ਆ ਗਿਆ, ਜਥੇਬੰਦੀ ਦਾ ਬੰਦਾ ਹੋ ਗਿਆ, ਹਰ ਇੱਕ ਕੋਲੋਂ ਇੰਟਰਵਿਊ ਲੈ ਕੇ ਨਾ ਉਹਨਾਂ ਅੱਗੇ ਅਰਦਾਸਾਂ ਵੀ ਉੱਥੇ ਹੀ ਹੋ ਰਹੀਆਂ ਨੇ, ਕੈਮਰੇ ਦੇ ਅੱਗੇ ਹੀ ਭਾਵੇਂ ਅਰਦਾਸਾਂ ਕਰ ਰਹੇ ਨੇ, ਪਲ ਪਲ ਦੀ ਰਿਪੋਰਟ ਦੇ ਰਹੇ ਨੇ, ਅਰਦਾਸਾਂ ਵੀ ਉੱਥੇ ਹੋ ਰਹੀਆਂ ਨੇ, ਲੰਗਰ ਵਗੈਰਾ ਵੀ ਲੱਗ ਰਹੇ ਨੇ, ਹਰ ਚੀਜ਼ ਹੋ ਰਹੀ ਹੈ। ਤੇ ਰੱਬ ਸੋਹਣਾ ਬਹੁਤ ਜਲਦੀ ਮਿਹਰ ਕਰੇਗਾ, ਬਹੁਤ ਜਲਦੀ ਬਿਹਤਰੀਨ ਹੋਣਗੇ, ਆਪਣੇ ਪੈਰਾਂ ਤੇ ਖੜੇ ਹੋ ਕੇ ਇਨਸ਼ਾਅੱਲਾ ਐਸ ਹਸਪਤਾਲ ਦੇ ਵਿੱਚੋਂ ਬਾਹਰ ਨਿਕਲਣਗੇ।
ਤੁਸੀਂ ਇਹ
ਜਿਹੜੇ ਨੇ, ਮੇਰੇ ਖਿਆਲ ਉੱਤੇ ਜਾ ਕੇ ਉਹਨਾਂ ਨੂੰ ਵੇਖ ਕੇ ਆਏ ਨੇ।
ਹਾਂਜੀ, ਮਿਲ ਕੇ ਆਏ ਨੇ।
ਮਿਲ ਕੇ ਆਏ ਨੇ।
ਅੱਛਾ, ਤੁਸੀਂ ਇਹ ਦੇਖੋ ਕਿ ਅੱਜ ਮੇਰਾ ਖਿਆਲ ਛੇਵਾਂ ਦਿਨ ਚੱਲਦਾ ਪਿਆ। 6 ਦਿਨ ਹੋ ਗਏ ਨੇ, 24 ਆਵਰਲੀ ਇਹ ਮੀਡੀਆ ਜਿਹੜਾ ਹੈ ਨਾ ਕਵਰੇਜ ਦੇ ਰਿਹਾ। ਠੀਕ ਹੈ।
ਦਿਨ ਰਾਤ ਹੋ ਰਹੀ ਹੈ।
ਕੋਈ ਵੀ ਸਟਾਰ ਆਂਦਾ ਪਿਆ, ਤੁਹਾਡੇ ਵਾਲੀ ਗੱਲ ਜਿਸ ਤਰ੍ਹਾਂ ਕਿ ਕੋਈ ਵੀ ਆ ਰਿਹਾ ਨਾ, ਉਹਦਾ ਜਿਹੜਾ ਵੀ ਅਥੈਂਟਿਕ ਪੁਆਇੰਟ ਹੈ ਨਾ, ਉਹ ਆਪਣੇ ਉਹਨਾਂ ਦੇ ਵਿਊਅਰਸ ਦੇ ਲਈ ਲੈ ਕੇ ਆਂਦੇ ਪਏ ਨੇ। ਉਹਨਾਂ ਦੀ ਅਪਡੇਟ ਨੂੰ ਡੇਲੀ ਬੇਸਿਸ ਦੇ ਉੱਤੇ ਦੇਖੋ ਨਾ, ਹਜ਼ਾਰਾਂ ਵੀਡੀਓ ਨੇ ਯੂਟਿਊਬ ਦੇ ਉੱਪਰ ਆਂਦੀਆਂ ਪਈਆਂ ਨੇ ਉਹਨਾਂ ਦੀ ਹੈਲਥ ਦੇ ਬਾਰੇ ਚ ਕਿ ਇਹ ਕਿਸੇ ਟਾਈਮ ਡਾਊਨ ਹੋ ਰਹੀ ਹੈ, ਕਿਸੇ ਟਾਈਮ ਬੈਟਰ ਹੁੰਦੀ ਪਈ ਹੈ।
ਹਜੇ ਤੇ ਅਸੀਂ ਨਾ ਜਿੰਨੀਆਂ ਵੀ ਵੀਡੀਓ ਅਸੀਂ ਵੇਖ ਰਹੇ ਹਾਂ ਨਾ, ਐਵੇਂ ਕਹੀਏ ਅਸੀਂ ਹਰ ਵੀਡੀਓ ਵੇਖ ਕੇ ਉਹਨਾਂ ਦੀ ਹਾਲਤ ਅਜੇ ਕ੍ਰਿਟੀਕਲ ਹੈ।
ਕਾਫੀ ਉਹ ਐਡਾ ਨਾ ਉਸ ਹਿਸਾਬ ਦੇ ਵਿੱਚ ਨਹੀਂ ਆ ਰਹੀ, ਕਿਉਂਕਿ ਸਾਡੀਆਂ ਉੱਥੇ ਜਿਹੜੀਆਂ ਹਸਪਤਾਲਾਂ ਦੇ ਵਿੱਚ ਕੱਲ੍ਹ ਮੇਰੇ ਵੀਰੇ ਮਿਲ ਕੇ ਆਏ ਨੇ ਨਾ, ਵੀ ਉਹਨਾਂ ਨਾਲ ਵੀ ਗੱਲਾਂ ਹੋ ਰਹੀਆਂ ਨੇ। ਕਹਿੰਦਾ ਵੀਰੇ ਹਜੇ ਉਹਦੀ ਹਾਲਤ ਏਦਾਂ ਕਹੀਏ ਨਾ, ਸੀਰੀਅਸ ਹਾਲਤ ਹੈ।
ਬਹੁਤ ਸੀਰੀਅਸ ਹਾਲਤ।
ਕਹਿੰਦਾ ਹਜੇ ਸੀਰੀਅਸ ਵਿੱਚ, ਹਜੇ ਕਹਿੰਦਾ ਕਹੋ ਨਾ ਕਿ ਖਤਰੇ ਚੋਂ ਬਾਹਰ ਹੈ, ਉਹ ਨਹੀਂ ਹੈ।
ਦੇਖੋ, ਜਦੋਂ ਵੀ ਉਹਨਾਂ ਨੇ ਖਤਰੇ ਤੋਂ ਬਾਹਰ ਆਣਾ ਹੈ ਨਾ, ਸਭ ਤੋਂ ਪਹਿਲੇ ਸੋਸ਼ਲ ਮੀਡੀਆ ਤੇ ਆ ਜਾਣਾ ਕਿ ਹੁਣ ਉਹ ਆਪਣੇ ਆਪ ਨੂੰ ਕਵਰ ਅਪ ਕਰ ਚੁੱਕੇ ਨੇ, ਠੀਕ ਹੈ।
ਕਹਿੰਦਾ ਹਜੇ ਉਹ ਖਤਰੇ ਦੀ
ਲੇਕਿਨ ਰਾਈਟ now ਹਰ ਬੰਦਾ ਅਰਦਾਸ ਦਾ ਇਸ ਲਈ ਕਹਿ ਰਿਹਾ, ਦੁਆ ਦਾ ਇਸ ਲਈ ਕਹਿ ਰਿਹਾ ਕਿਉਂਕਿ ਲੋੜ ਹੈ ਇਸ ਟਾਈਮ ਉਹਨਾਂ ਨੂੰ ਅਰਦਾਸਾਂ ਦੀ ਤੇ ਦੁਆਵਾਂ ਦੀ।
ਬਿਲਕੁਲ।
ਅਰਦਾਸ ਤੇ ਦੁਆ ਐਸੀ ਚੀਜ਼ ਹੈ ਜਿਹੜੀ ਉਹਨਾਂ ਨੂੰ ਰਿਕਵਰ ਕਰ ਸਕਦੀ ਹੈ।
ਬਿਲਕੁਲ, ਜਿੱਥੇ ਦਵਾਈਆਂ ਨੇ ਅਸਰ ਨਹੀਂ ਕਰਨਾ, ਉੱਥੇ ਦੁਆਵਾਂ ਨੇ ਕਰਨਾ। ਉੱਥੇ ਦੁਆ ਤੇ ਜਦੋਂ ਦਿਲੋਂ ਨਿਕਲਦੀ ਹੈ, ਉਦੋਂ ਅਰਸ਼ ਤੱਕ ਜਾਂਦੀ ਹੈ।
ਤੁਸੀਂ ਇਹ ਦੇਖੋ ਕਿ ਉਹ ਜਿਵੇਂ ਦੱਸਦੇ ਪਏ ਨੇ Hans Raj Hans ਕਿ ਬੱਚਿਆਂ ਤੋਂ ਲੈ ਕੇ, ਵੱਡਿਆਂ ਤੋਂ ਲੈ ਕੇ, ਭੈਣਾਂ ਤੋਂ ਲੈ ਕੇ ਤੇ ਹਰ ਬੰਦਾ ਨਾ ਇਸੇ ਅਰਦਾਸ ਤੇ ਲੱਗਾ ਹੈ ਕਿ ਉਹ ਜਲਦੀ ਤੋਂ ਜਲਦੀ ਰਿਕਵਰ ਕਰਨ ਤੇ ਸਾਡੇ ਵਿੱਚ ਆ ਜਾਣ। ਠੀਕ ਹੈ, ਦੁਨੀਆ ਇਸ ਟਾਈਮ ਉਹਨਾਂ ਨਾਲ ਜਿਹੜੀ ਮੁਹੱਬਤ ਹੈ, ਉਹ ਔਨ the camera show ਕਰਦੀ ਪਈ ਹੈ। ਠੀਕ ਹੈ, ਹਰ ਕਿਸੇ
ਇਹ ਨਹੀਂ ਕਿ ਇਕੱਲਾ ਪੰਜਾਬ ਚੜ੍ਹਦਾ ਜਾਂ ਲਹਿੰਦਾ ਪੰਜਾਬ ਹੈ, ਬਾਹਰ ਦੇ ਮੁਲਕਾਂ ਦੇ ਵਿੱਚ ਵੀ ਉਹਨਾਂ ਲਈ ਦੁਆਵਾਂ ਕੀਤੀਆਂ। BBC news ਦੇ ਉੱਤੇ ਮੈਂ ਖਬਰ ਵੇਖਦਾ ਪਿਆ ਵਾਂ, Rajvir Jawanda ਦੀ ਜਿਹੜੀ ਖਬਰ ਚੱਲਦੀ ਪਈ, BBC news ਜਿਹੜਾ ਬਾਹਰ ਗੋਰਿਆਂ ਦਾ ਹੈ, ਉਹਦੇ ਉੱਤੇ ਵੀ ਖਬਰ ਚੱਲੀ ਹੈ, ਉਹਦੇ ਉੱਤੇ ਵੀ ਦੁਆਵਾਂ ਹੋ ਰਹੀਆਂ ਨੇ।
ਜਿੰਨੇ ਵੀ ਵੱਡੇ ਵੱਡੇ ਕਲਾਕਾਰ ਨੇ, ਇੱਕ ਆ ਰਿਹਾ, ਇੱਕ ਜਾ ਰਿਹਾ, ਮਤਲਬ ਹਰ ਟਾਈਮ
ਹਰ ਕੋਈ ਮਿਲਣ ਆ ਰਿਹਾ, ਹਰ ਕੋਈ ਮਿਲ ਕੇ ਜਾ ਰਿਹਾ।
ਸਟਾਰ ਬਣਨ ਦਾ ਮਕਸਦ ਭਲਾ ਕੀ ਹੁੰਦਾ ਹੈ ਸਨੀ ਵੀਰੇ? ਸਟਾਰ ਜਿਹੜਾ ਹੁੰਦਾ ਹੈ ਨਾ, ਉਹਦਾ ਫਿਰ ਜਿਹੜਾ ਫੈਨ ਫਾਲੋਇੰਗ ਹੈ ਨਾ, ਉਹ ਸਿਲੈਕਟਿਵ ਨਹੀਂ ਰਹਿ ਜਾਂਦੀ। ਬਿਲਕੁਲ। ਜਾਂ ਆਪਣੇ ਮਤਲਬ ਕਿ ਜ਼ਬਾਨ ਤੱਕ ਜਾਂ ਆਪਣੇ ਧਰਮ ਤੱਕ ਨਹੀਂ ਰਹਿ ਜਾਂਦੀ। ਜਿਹੜੀ ਫੈਨ ਫਾਲੋਇੰਗ ਹੈ ਨਾ, ਉਹ ਤੁਹਾਨੂੰ ਕਿਤੋਂ ਵੀ ਮਿਲ ਜਾਂਦਾ। ਦੇਖੋ, ਔਨ the social media ਉਹ ਆ ਕੇ ਜਦੋਂ ਵੀ ਪਲੇਟਫਾਰਮ ਤੇ ਪਲੇ ਕਰਦੇ ਨੇ, ਉਹਨਾਂ ਨੂੰ ਪੂਰੀ ਦੁਨੀਆ ਚੋਂ ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਬਹਿ ਕੇ ਵੇਖਦੀ ਹੁੰਦੀ ਹੈ।
ਯਾਰ, ਮੈਂ ਤੁਹਾਨੂੰ ਦੱਸ ਰਿਹਾ ਵਾਂ ਕਿ Rajvir Jawanda ਇੱਕ ਵਾਹਦ ਐਸਾ ਬੰਦਾ ਹੈ ਜਿਹਨੂੰ ਮੇਰਾ ਖਿਆਲ ਹੈ ਹਰ ਬੰਦਾ ਹੀ ਪਸੰਦ ਕਰਦਾ ਹੈ।
ਹਾਂ, ਕਹਿੰਦੇ ਕਦੀ ਕਿਸੇ ਕੰਟਰੋਵਰਸੀ 'ਚ ਨਹੀਂ ਆਏ ਨਾ ਉਹ।
ਕਈ ਫੈਨ ਐਸੇ ਨੇ, ਅਗਰ ਮੈਂ ਆਪਣਾ ਜਾਂ ਤੁਹਾਡਾ ਹਿਸਾਬ ਲਾਵਾਂ ਨਾ, ਮੈਨੂੰ ਦਿਲਜੀਤ ਪਸੰਦ ਹੈ, ਤੈਨੂੰ ਕਰਨ ਔਜਲਾ ਪਸੰਦ ਹੈ, ਉਹਨੂੰ ਸਿੱਧੂ ਮੂਸੇਵਾਲਾ ਪਸੰਦ ਹੈ, ਉਹਨੂੰ ਗਿੱਪੀ ਗਰੇਵਾਲ ਪਸੰਦ ਹੈ, ਉਹ ਇਦਾਂ ਹੁੰਦੀ ਹੈ। ਇਹ ਵਾਹਦ ਇੱਕ ਐਸਾ ਸਿੰਗਰ ਹੈ ਜਿਹਦੀ ਆਵਾਜ਼ ਵੀ ਮਿੱਠੀ, ਕਦੀ ਕਿਸੇ ਨਾਲ ਮਾੜਾ ਬੋਲਿਆ ਨਹੀਂ ਹੈ। ਆਪਣੇ ਪਿੰਡ ਦੇ ਵਿੱਚ ਕਹਿੰਦੇ ਨੇ ਹਰ ਬੰਦਾ ਹੀ ਇਹਦਾ ਪਤਾ ਚੱਲ ਜਾਵੇ ਨਾ ਆਇਆ, ਪੂਰਾ ਪਿੰਡ ਇਕੱਠਾ ਹੋ ਕੇ ਕਹਿੰਦੇ ਇਹਨੂੰ ਮਿਲਣ ਆ ਜਾਂਦਾ ਹੈ। ਕਿ ਕਦੀ ਕਿਸੇ ਨਾਲ ਵਾਧਾ ਘਾਟਾ ਬੋਲੇ ਨਹੀਂ ਹੈ, ਕਦੀ ਕਿਸੇ ਨਾਲ ਮਾੜੇ ਨਾਲ ਕੋਈ ਕੀਤਾ ਨਹੀਂ ਹੈ, ਮਾੜੇ ਦੀ ਸਪੋਰਟ 'ਚ ਰਹੇ ਨੇ, ਐਡਾ ਨਹੀਂ ਭੱਜੇ ਕਿਸੇ ਦੇ ਪਿੱਛੇ ਪਿੱਛੇ।
ਇੱਕ ਗੱਲ ਇਹਨਾਂ ਦੇ ਵਿੱਚ ਬੜੀ ਬੋਲੀ ਜਾਂਦੀ, ਕਹਿੰਦੇ ਯਾਰਾਂ ਦਾ ਯਾਰ।
ਯਾਰਾਂ ਦਾ ਯਾਰ। ਜੈਨੂਅਨ ਗੱਲ, ਇਹਨੇ ਯਾਰੀ ਨਿਭਾਈ।
ਇਹ ਜਿਹੜਾ ਵਰਡ ਹੈ ਨਾ, ਇਹ ਹਰ ਬੰਦੇ ਲਈ ਨਹੀਂ ਬੋਲਿਆ ਜਾਂਦਾ। ਇਹ ਜਿਹੜਾ ਯਾਰਾਂ ਦਾ ਯਾਰ ਹੈ ਨਾ, ਇਹ ਉਸੇ ਬੰਦੇ ਲਈ ਬੋਲਿਆ ਜਾਂਦਾ ਜਿਹਨੂੰ ਚਾਰ ਬੰਦਿਆਂ 'ਚ ਬਹਿਣ ਉੱਠਣ ਦਾ ਪਤਾ ਹੋਵੇ। ਬਿਲਕੁਲ। ਜਿਹਨੂੰ ਇਹ ਪਤਾ ਹੋਵੇ ਮੈਂ ਕਿੱਥੇ ਬਹਿ ਕੇ ਕਿਹੜੀ ਗੱਲ ਕਰਨੀ ਹੈ ਤੇ ਕਿਹਦੇ ਬਾਰੇ 'ਚ ਕਰਨੀ ਹੈ। ਬਿਲਕੁਲ। ਭਾਈ ਆਦਮੀ ਨੂੰ ਬੋਲਿਆ ਜਾਂਦਾ ਤੇ ਉਹ ਭਾਈ ਆਦਮੀ ਕਹਿਲਾਂਦੇ ਨੇ।
ਇਹਨੇ ਆਪਣਾ, ਇਹਨਾਂ ਦਾ ਇੱਕ ਗੀਤ ਕਾਫੀ ਪੁਰਾਣਾ ਹੈ, ਇਹ ਨਸਲੀ ਬੰਦਿਆਂ ਨਾਲ ਯਾਰੀ।
ਨਸਲੀ ਬੰਦਿਆਂ ਨਾਲ।
ਨਸਲੀ ਬੰਦਿਆਂ ਨਾਲ ਯਾਰੀ, ਇਹਨਾਂ ਦਾ ਸੌਂਗ ਵੀ ਹੈ ਇੱਕ। ਤੇ ਉਹਦੇ ਵਿੱਚ ਵੀ ਇਹਨੇ ਦੱਸਿਆ ਹੈ ਕਿ ਇਹਨਾਂ ਨੂੰ ਜਿੰਨੇ ਵੀ ਯਾਰ ਲੱਭੇ ਨੇ ਨਾ, ਕਹਿੰਦਾ ਯਾਰ ਵੀ ਮੈਨੂੰ ਨਸਲੀ ਲੱਭੇ ਨੇ।
ਨਸਲੀ ਮਿਲੇ।
ਇਹ ਨਾ ਕਹਵਾਂ ਕਿ ਕੋਈ ਇਹੋ ਜਿਹਾ ਲੱਭਾ ਹੈ, ਮੈਨੂੰ ਡੰਗ ਮਾਰ ਗਿਆ। ਹੁਣ ਕਈ ਆਪਾਂ ਫਿਰ ਸੋਚਦੇ ਨੇ ਇਹ ਕਰਨ ਔਜਲਾ ਵੇਖ ਲਓ ਜਾਂ ਦਿਲਜੀਤ ਦੀ ਵੇਖ ਲਓ, ਅਸੀਂ ਕਈ ਐਸੀ ਉਹਨਾਂ ਦੀ ਕੰਟਰੋਵਰਸੀਆਂ ਵੇਖੀਆਂ ਜਿਨ੍ਹਾਂ ਵਿੱਚ ਉਹਨਾਂ ਨੇ ਆਪਣੇ ਯਾਰਾਂ ਦਾ ਜ਼ਿਕਰ ਕਰਕੇ ਕਿਹਾ ਕਿ ਮੇਰਾ ਆਪਣਾ ਹੀ ਮੈਨੂੰ ਡੰਗ ਮਾਰ ਗਿਆ ਹੈ। ਕਿ ਇਹਦਾ ਮਤਲਬ ਕਿ ਯਾਰਾਂ ਵੱਲੋਂ ਉਹਨਾਂ ਨੂੰ ਡੰਗ ਵੱਜ ਜਾਂਦਾ ਹੈ।
ਹੋ ਜਾਂਦਾ, ਹੋ ਜਾਂਦਾ,
ਪਰ ਉਹ ਕਹਿੰਦਾ ਮੈਨੂੰ ਯਾਰ ਵੀ ਨਸਲੀ ਹੀ ਲੱਭੇ ਨੇ।
ਅੱਛਾ, ਤੇ ਇਹ Hans Raj Hans ਗਏ ਹੋਏ ਸੀਗੇ ਤੇ ਇਹਨਾਂ ਦੇ ਨਾਲ ਯੁਵਰਾਜ ਬੈਠੇ ਹੋਏ ਸੀਗੇ ਜਿਹੜੇ ਉਹਦੇ ਚ ਉਹ ਯਾਰ ਅਨਮੁੱਲੇ ਚ ਆਏ ਉਹ ਇਹਨਾਂ ਦੇ ਬੇਟੇ ਹੀ ਨੇ Hans Raj Hans ਦੇ।
ਯੁਵਰਾਜ, ਇਹ ਆਪਣਾ ਯਾਰ ਅਨਮੁੱਲੇ ਚ ਚਾਚੀ 420 ਦੇ ਵਿੱਚ ਆਏ ਹੋਏ।
420।
ਫੈਮਿਲੀ 420, ਫੈਮਿਲੀ 420।
ਚਾਚੀ ਤੇ ਹਿੰਦੀ ਹੈ।
ਫੈਮਿਲੀ 420, ਉਹਦੇ ਵਿੱਚ ਵਿਖਾਉਂਦੇ ਨੇ ਨਾ, ਇਹਦੇ ਪਿਆਰ ਪਿੱਛੇ ਹੀ ਜਾ ਕੇ ਐਂਡ ਤੇ ਰੌਲਾ ਪਾ ਲੈਂਦੇ ਨੇ ਨਾ ਸਾਰੇ।
ਮੁਰਗੀਆਂ ਦੀ ਚੂੰਝਾਂ ਵੱਢਦਾ ਹੁੰਦਾ।
ਉਹਨਾਂ ਦਾ ਜਿਹੜਾ ਪੋਤਰਾ ਹੈ, ਉਹ ਵੀ ਪੁੱਛਦਾ ਹੈ ਕਿ ਤੁਹਾਡੇ ਦੋਸਤ
ਤੇ ਇਹ ਇਹਨਾਂ ਦੇ ਫਾਦਰ ਨੇ ਤੇ ਉਹਦਾ ਯੁਵਰਾਜ ਦਾ ਜਿਹੜਾ ਬੇਟਾ ਉਹ ਕਹਿ ਰਿਹਾ ਸੀ, ਉਹ ਵੀ ਪੁੱਛਦਾ, ਅੱਜ ਕੱਲ੍ਹ ਬੱਚਿਆਂ ਨੂੰ ਹਿੰਦੀ ਬੋਲਣ ਦੀ ਉਹ ਪਈ ਹੈ ਤੇ ਪੁੱਛਦੇ
ਪਰ ਨਹੀਂ, ਉਹ ਗੱਲ ਇਹਨਾਂ ਦੀ ਮੈਨੂੰ ਐਡੀ ਨਹੀਂ ਲੱਗੀ। ਹਿੰਦੀ ਕਹਿੰਦੇ ਜਿਵੇਂ ਅੱਜ ਕੱਲ੍ਹ ਰਿਵਾਜ ਚੱਲ ਰਿਹਾ, ਰਿਵਾਜ ਨਹੀਂ ਚੱਲ ਰਿਹਾ, ਸਾਡੇ ਲਈ ਸਾਡੀ ਮਾਂ ਬੋਲੀ ਜਿਹੜੀ ਹੈਗੀ ਉਹ ਪੰਜਾਬੀ ਹੈ। ਅਸੀਂ ਪੰਜਾਬੀ ਹੀ ਬੋਲਦੇ ਹਾਂ ਤੇ ਪੰਜਾਬੀ ਹੀ ਬੋਲਦੇ
ਤੇ ਉਹ ਦੱਸ ਰਹੇ ਸੀ ਕਿ ਮੇਰਾ ਬੇਟਾ ਜਿਹੜਾ ਯੁਵਰਾਜ ਹੈ, ਉੱਥੇ ਹਰ ਟਾਈਮ ਨਾ ਜਿਹੜਾ ਉਹਨਾਂ ਦੇ ਕੋਲ ਹੀ ਹੁੰਦੇ ਨੇ ਹਸਪੀਟਲ, ਲੇਕਿਨ ਮੈਂ ਖੁਦ ਚਾਹ ਰਿਹਾ ਸੀ ਕਿ ਮੈਂ ਪਰਸਨਲੀ ਤੌਰ ਤੇ ਜਾ ਕੇ ਨਾ ਖੁਦ ਵਿਜ਼ਿਟ ਕਰਾਂ ਨਾ, ਮੈਂ ਮਿਲ ਕੇ ਆਵਾਂ।
ਚਲੋ ਬਹਰਹਾਲ ਇਸ ਟਾਈਮ ਸਿਰਫ ਦੁਆਵਾਂ ਦੀ ਲੋੜ ਹੈ, ਤੇ ਬਹੁਤ ਜ਼ਿਆਦਾ ਹੋ ਰਹੀਆਂ ਨੇ ਤੇ ਰੱਬ ਸੋਹਣਾ ਕਿਸੇ ਨਾ ਕਿਸੇ ਦੀ ਜਿੰਨੀ ਮਰਜ਼ੀ ਲਾ ਕੇ ਕਬੂਲ ਕਰ ਲਵੇ ਤੇ ਉਹਨਾਂ ਨੂੰ ਬਿਲਕੁਲ ਹੀ ਨਾ ਤੰਦਰੁਸਤੀ ਵਾਲੀ, ਸਿਹਤਯਾਬ ਵਾਲੀ ਜ਼ਿੰਦਗੀ ਨਾ ਨਸੀਬ ਕਰੇ ਤੇ ਜਲਦੀ ਤੋਂ ਜਲਦੀ ਉੱਠ ਜਾਣ।
ਅਰਦਾਸਾਂ ਦੀ ਲੋੜ ਹੈ।
ਕੱਲਾ ਕੱਲਾ ਮਾਂ ਪਿਓ ਦਾ ਪੁੱਤ ਏ, ਦੋ ਧੀਆਂ ਨੇ ਤੇ ਬੜਾ ਦਿਲ ਦੇ ਵਿੱਚ ਨਾ ਬੜਾ ਇੱਕ ਸਹਿਮ ਜਿਹਾ ਵੀ ਆਉਂਦਾ ਹੈ। ਚਲੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਤੇ ਦੁਆਵਾਂ ਦਾ ਸਿਲਸਿਲਾ ਆਪਣਾ ਜਾਰੀ ਰੱਖੋ। ਰੱਬ ਰਾਖਾ।